ਤਾਂ ਦੱਸ ਕਿ ਲੋਕ ਸਭਾ ਚੋਣਾਂ ਦੇ 7ਵੇਂ ਗੇੜ ਦੇ ਵਿੱਚ ਪੰਜਾਬ ਦੇ ਲੋਕ ਸਭਾ ਹਲਕਿਆਂ ਦੇ ਵੋਟਾਂ ਪੈਣੀਆਂ ਨੇ, ਜਿਨ੍ਹਾਂ ਨੂੰ ਲੈ ਕੇ ਸਿਆਸੀ ਹਲਚਲ ਮਚੀ ਹੋਈ ਹੈ। ਤੇ ਜੇਕਰ ਗੱਲ ਕਰੀਏ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੀ, ਤਾਂ ਲੋਕਾਂ ਦਾ ਕਹਿਣਾ ਹੈ ਕਿ ਇਸ ਵਾਰ ਅਸੀਂ ਬਦਲਾਅ ਦੀ ਰਾਜਨੀਤੀ ਚਾਹੁੰਦੇ ਹਾਂ, ਕਿਉਂਕਿ ਪਿਛਲੀ ਪਾਰਟੀਆਂ ਨੇ ਸਾਡੇ ਲਈ ਕੋਈ ਵਿਕਾਸ ਕਾਰਜ ਨਹੀਂ ਕੀਤੇ। ਉਹਨਾਂ ਕਿਹਾ ਕਿ ਅੱਜ ਦੀ ਗੱਲ ਕਰੀਏ ਤਾਂ 70 ਦੇ ਕਰੀਬ ਆਮ ਆਦਮੀ ਪਾਰਟੀ ਦੇ ਵਰਕਰ ਬਸਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਇਸ ਦੌਰਾਨ ਵਰਕਰਾਂ ਨੇ ਕਿਹਾ ਕਿ ਸਾਡੇ 200 ਦੇ ਕਰੀਬ ਮੁਲਾਜ਼ਮਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਹੈ, ਜਿਸ ਕਰਕੇ ਅਸੀਂ ਬਸਪਾ ਪਾਰਟੀ ਵਿੱਚ ਸ਼ਾਮਲ ਹੋਏ ਹਾਂ।
चुनाव की अगर बात की जाए तो लगातार प्रचार जरूर चल रहा है। हालांकि अगर कल की बात की जाए तो प्रचार का कल आखिरी दिन है और 1 तारीख की बात की जाए तो 1 तारीख को पंजाब में जिस तरह से वोट डलनी है और 4 तारीख को जो है नतीजे सामने आएंगे। एक बार तस्वीरों में आप देख सकते हैं कि bsp की अगर बात की जाए तो आम आदमी पार्टी के कार्यकर्ताओं ने जो है बहुजन समाज पार्टी को जो है ज्वाइन किया है। काफी बड़ी मात्रा में जो कार्यकर्ता यहाँ पर मौजूद है और लगातार अगर बात की जाए, जब भी कोई चुनाव होते हैं तो चुनाव के आसपास जो है ज्वाइनिंग का दौर जो है जरूर चलता है और बातचीत भी जरूर करेंगे कि अगर बातचीत की जाए लोकसभा चुनाव की तो इन लोकसभा चुनाव में जो है इस तरह से मैदान में उतरे हैं और किन मुद्दों को लेकर जो है मैदान में उतरा गए हैं। अगर बात की जाए जी लोकसभा चुनाव की, मोहाली जिले या श्री अनंदपुर साहब की बात की जाए, किस तरह से देखते हैं और क्या काम जो थे यहाँ पर होने वाले हैं?
ਬਹੁਤ ਸਾਰੇ ਕੰਮ ਹੈ ਜੋ ਅੱਜ ਤੁਹਾਡੇ ਟੀਵੀ ਚੈਨਲ ਰਾਹੀਂ ਕਹਿਣਾ ਚਾਹੁੰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੈਸ ਮੀਡੀਆ ਦਾ, ਜੋ ਸਾਡੇ ਹਰ ਇੱਕ ਕੰਮ ਲਈ ਤੁਹਾਡਾ ਬਹੁਤ ਵੱਡਾ ਸਹਿਯੋਗ ਹੈ। ਤੇ ਅੱਜ ਜਿਹੜਾ ਹੈ ਪ੍ਰੋਗਰਾਮ ਰੱਖਿਆ ਸੀ, ਪਿੰਡ ਕੁੰਬੜੇ 'ਚ ਮੀਟਿੰਗ ਹੋ ਰਹੀ ਹੈ। ਪਿੰਡ ਕੁੰਬੜੇ 'ਚ ਜਿਹੜੀ ਮੀਟਿੰਗ ਹੋ ਰਹੀ ਹੈ ਸਾਡੀ, ਤੇ ਇਹਦੇ 'ਚ ਵਿਸ਼ੇਸ਼ ਤੌਰ ਤੇ ਅੱਜ ਰਿਸ਼ੀ ਰਾਜ ਜੀ, ਦੌਲਤ ਰਾਮ ਜੀ, ਜੋ ਨਗਰ ਨਿਗਮ ਅਧੀਨ ਸ਼ੌਚਾਲਿਆ ਚੱਲਦੇ ਨੇ, ਇਹਨਾਂ ਸ਼ੌਚਾਲਿਆ 'ਚ ਲਗਭਗ 350 ਵਿਅਕਤੀ ਕੰਮ ਕਰਦਾ ਹੈ, ਜੋ 200 ਵਿਅਕਤੀ ਜਿਹੜਾ ਹੈਗਾ ਉਹ ਕੰਮ ਤੋਂ ਹਟਾਇਆ ਗਿਆ, ਜਿਸ ਦੀਆਂ ਲਿਖਤੀ ਦਰਖਾਸਤਾਂ ਡੀਸੀ ਮੋਹਾਲੀ ਨੂੰ, ਨਗਰ ਨਿਗਮ ਦੇ ਕਮਿਸ਼ਨਰ ਨੂੰ, ਮੇਅਰ ਨੂੰ, ਐਸਸੀ ਕਮਿਸ਼ਨ ਇੰਡੀਆ ਨੂੰ, ਸਾਰਿਆਂ ਨੂੰ ਦਰਖਾਸਤਾਂ ਮੈਂ ਖੁਦ ਦੇ ਕੇ ਆਇਆ। ਤੇ ਉਹਨਾਂ ਦੀ ਜਦੋਂ ਗਰੀਬਾਂ ਦੀ ਕਿਸੇ ਨਾ ਸਾਰ ਲਈ, ਨਾ ਕਿਸੇ ਅਕਾਲੀ ਨੇ, ਨਾ ਕਾਂਗਰਸ ਨੇ, ਨਾ ਹੀ ਆਮ ਆਦਮੀ ਪਾਰਟੀ ਨੇ, ਅੱਜ ਉਹਨਾਂ ਨੇ ਦੁਖੀ ਹੋ ਕੇ ਜਿਹੜੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਅਲਵਿਦਾ ਕਹਿ ਕੇ, ਅੱਜ ਬਹੁਤ ਦੁੱਖ ਦੀ ਗੱਲ ਹੈ ਕਿ ਝਾੜੂ ਪੋਚਾ ਲਾਉਣ ਵਾਲੇ ਮੇਰੇ ਵੀਰ, ਸਾਡਾ ਭਾਈਚਾਰਾ, ਉਹ ਅੱਜ ਪਾਰਟੀ ਛੱਡ ਕੇ ਉਹਨਾਂ ਨੂੰ ਬਹੁਜਨ ਸਮਾਜ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਤੇ ਪੂਰਨ ਤੌਰ ਤੇ ਸਮਰਥਨ ਦੇਣ ਦਾ ਐਲਾਨ ਕੀਤਾ ਹੈ। ਤੇ ਇਹਨਾਂ ਦਾ ਸਾਰੇ ਹੀ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਤੇ ਜੀ ਆਇਆਂ ਕਹਿੰਦੇ ਨੇ। ਪਰ ਅਸੀਂ ਸਾਰੀ ਪਾਰਟੀ ਨੇ ਅੱਜ ਤਿਆਰ ਕਰਿਆ, ਸਾਰੇ ਪਾਰਟੀ ਨੇ ਜਿਹੜੇ ਅਹੁਦੇਦਾਰ ਬੈਠੇ ਨੇ। ਪਹਿਲਾਂ ਇਹਨਾਂ ਦੀ ਲੜਾਈ ਮੈਂ ਇਕੱਲਾ ਲੜ ਰਿਹਾ ਸੀ, ਹੁਣ ਪੂਰੀ ਪਾਰਟੀ ਜਿਹੜੀ ਬਹੁਜਨ ਸਮਾਜ ਪਾਰਟੀ ਇਹਨਾਂ ਦੀ ਲੜਾਈ ਲੜੇਗੀ ਤੇ ਇਹਨਾਂ ਦਾ ਜਿਹੜਾ ਗਿਆ ਰੁਜ਼ਗਾਰ ਹੈ, ਖੋਇਆ ਰੁਜ਼ਗਾਰ ਹੈ, ਉਹ ਰੁਜ਼ਗਾਰ ਵਾਪਸ।
ਇਹ ਤਾਂ ਮੋਹਾਲੀ ਦੇ ਮੁੱਦੇ ਹੋ ਗਏ। ਅਗਰ ਸ਼੍ਰੀ ਅਨੰਦਪੁਰ ਸਾਹਿਬ ਸੀਟ ਦੀ ਗੱਲ ਕੀਤੀ ਜਾਵੇ, ਕਿਹੜੇ ਮੁੱਖ ਮੁੱਦੇ ਨੇ? ਔਰ ਅਗਰ ਕੱਲ ਦੀ ਗੱਲ ਕੀਤੀ ਜਾਵੇ, ਤਾਂ ਕੱਲ ਦਾ ਹੀ ਦਿਨ ਰਹਿ ਗਿਆ ਪ੍ਰਚਾਰ ਵਾਸਤੇ, ਤੇ ਪ੍ਰਚਾਰ ਕਿਸ ਤਰ੍ਹਾਂ ਦਾ ਚੱਲ ਰਿਹਾ ਔਰ ਕਿਸ ਤਰ੍ਹਾਂ ਦਾ ਲੋਕਾਂ ਦਾ ਪਿਆਰ ਮਿਲ ਰਿਹਾ, ਤੇ ਨਾਲ ਮੁੱਦੇ ਜਿਹੜੇ ਨੇ, ਕੀ ਮੁੱਦੇ ਲੈ ਕੇ ਜਿਹੜੇ ਨੇ ਤੁਸੀਂ ਆਉਂਗੇ ਤੇ ਨਾਲ ਹੀ ਜਿਹੜਾ ਹੈ ਲੋਕਾਂ ਦੀ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਕਿਸ ਤਰ੍ਹਾਂ ਹੱਲ ਕਰੋਗੇ?
ਜੋ ਪਿਛਲੀ ਸਰਕਾਰਾਂ ਨੇ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਸੀ, ਗਰੰਟੀਆਂ ਦਿੱਤੀਆਂ ਸੀ, ਜਿਹੜੀ 2.5 ਸਾਲ 'ਚ 1 ਲੱਖ ਕਰੋੜ ਰੁਪਇਆ ਕਰਜ਼ਾ ਲੈ ਕੇ ਸਰ, ਜਿਹੜੀ ਮੁਲਕ ਨੂੰ ਲੋਕਾਂ ਨੂੰ ਡੁਬੋਇਆ, ਨਾ ਕਿ ਉਹਨਾਂ ਨੇ ਕੱਢਿਆ। ਜਿਸ ਤਰ੍ਹਾਂ ਗੱਲ ਕਰੀਏ ਨਸ਼ੇ ਦੀ, ਗੱਲ ਕਰਦੇ ਸੀ ਵੀ ਨਸ਼ੇ ਨੂੰ ਠੱਲ ਪਾਈ ਜਾਊਗੀ, ਵੱਡੇ ਸਮਗਲਰਾਂ ਤੇ ਕਾਰਵਾਈ ਹੋਊਗੀ, ਨਸ਼ਾ ਵਿਕਣਾ ਪਰ ਉਦੋਂ 10 ਗੁਣਾ ਵਧਿਆ। ਕਰਪਸ਼ਨ ਰੋਕਣ ਦੀ ਗੱਲ ਕੀਤੀ ਸੀ, ਮੁੜ ਕੇ ਕਰਪਸ਼ਨ 10 ਗੁਣਾ ਵੱਧ ਗਈ। ਇਸੇ ਤਰ੍ਹਾਂ ਘਰ ਘਰ ਨੌਕਰੀ ਦੇਣ ਦੀ ਗੱਲ ਕੀਤੀ ਸੀ, ਕਿਸੇ ਬੱਚੇ ਨੂੰ ਨੌਕਰੀ ਨਹੀਂ ਮਿਲਦੀ। ਇਸੇ ਤਰ੍ਹਾਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਗੱਲ ਕੀਤੀ ਸੀ, ਕਿਸੇ ਲੇਡੀਜ਼ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਇਆ ਨਹੀਂ ਆਇਆ। ਇਸੇ ਤਰ੍ਹਾਂ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਅਪੰਗ ਪੈਨਸ਼ਨ ਦੀ 25-2500 ਕਰੀ ਤੀ, ਪਰ ਕਿਸੇ ਕੋਈ ਗਰਾਊਂਡ ਲੈਵਲ ਤੇ ਕੋਈ ਚੀਜ਼ ਨਹੀਂ। ਪਰ ਲੇਕਿਨ ਮੈਂ ਭਗਵੰਤ ਮਾਨ
ਵੱਡੀ ਮਾਤਰਾ ਦੇ ਵਿੱਚ ਨਿਯੁਕਤੀ ਪੱਤਰ ਵੰਡੇ ਗਏ, ਅਸੀਂ ਆਪ ਜਾ ਕੇ ਕਵਰ ਕੀਤੇ ਹੈ ਕਿ
ਮੈਂ ਕਿਹਾ ਜੀ, ਉਹ ਨਿਯੁਕਤੀ ਪੱਤਰ ਵੰਡੇ ਗਏ, ਉਹ ਡਰਾਮੇਬਾਜ਼ ਤੇ ਸਿਰਫ ਇਹ ਕਹਿੰਦਾ ਸੀ ਵੀ ਮੇਰੀ ਸਰਕਾਰ 'ਚ ਜਦੋਂ ਸਰਕਾਰ ਆਮ ਆਦਮੀ ਪਾਰਟੀ ਦੀ ਆ ਜਾਊਗੀ, ਕਿਸੇ ਬੰਦੇ ਨੂੰ ਧਰਨਾ ਨਹੀਂ ਲਾਣਾ ਪਊਗਾ, ਮੁਜ਼ਾਹਰਾ ਨਹੀਂ। ਅੱਜ ਪਰ ਕੋਈ ਵੀ ਸੜਕ ਪੰਜਾਬ ਦੀ ਖਾਲੀ ਨਹੀਂ ਜਿੱਥੇ ਨਾ ਧਰਨਾ ਲੱਗਿਆ ਹੋਏ। ਇਹ ਜਿਹੜਾ ਹੈ, ਜਦੋਂ ਆਪ ਖੁਦ ਇੱਕ ਡਿਪਟੀ ਆਪਣਾ ਸੀਐਮ ਜਿਹੜਾ ਦਿੱਲੀ ਦਾ, ਉਹ 400 ਕਰੋੜ ਰੁਪਏ ਦੇ ਘੁਟਾਲੇ 'ਚ ਅੰਦਰ ਤੋਂ ਰਹਿ ਕੇ ਆਇਆ, ਉਹ ਅੰਦਰ ਤੋਂ ਰਿਹਾ ਹੁੰਦਾ ਹੈ, ਇਲੈਕਸ਼ਨ 'ਚ ਉਹਨੂੰ ਬਾਹਰ ਜਿਹੜਾ ਸਟੇਜਾਂ ਤੇ ਜਾਣ ਦਾ ਮੌਕਾ ਮਿਲ ਰਿਹਾ। ਇਹ ਕਿਵੇਂ ਇੱਕ ਰਿਸ਼ਵਤ ਦੇ ਖਿਲਾਫ ਹੈ ਅਸੀਂ। ਕਿਸੇ ਮੁਲਾਜ਼ਮ ਨੂੰ 2000 ਰੁਪਏ ਰਿਸ਼ਵਤ ਲੈਂਦੇ ਬਹੁਤ ਸਰਕਾਰ ਖੁਸ਼ ਹੁੰਦੀ ਹੈ, 3000, ਪਰ ਜਿਹੜਾ 400 ਕਰੋੜ ਰੁਪਏ ਦੇ ਘੁਟਾਲੇ ਦਾ ਉਹਦੇ ਜਸ਼ਨ ਮਨਾਏ ਜਾਂਦੇ ਨੇ ਵੀ ਜਿਵੇਂ ਕੋਈ ਲੜਾਈ ਜਿੱਤ ਕੇ ਆਇਆ ਹੋਵੇ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਦਫ਼ਤਰਾਂ 'ਚ ਲਾ ਦੀ, ਸ਼ਹੀਦ ਆਜਮ ਭਗਤ ਸਿੰਘ ਦੀ ਫੋਟੋ ਲਾ ਦੀ, ਪਰ ਇਹ ਲੋਕਾਂ ਨੂੰ ਲੁੱਟਣ ਵਾਸਤੇ ਤੇ ਕੁੱਟਣ ਵਾਸਤੇ ਸਾਰਾ ਕੁਝ ਇਹ ਡਰਾਮੇਬਾਜ਼ੀ ਹੈ। ਸਾਡੇ ਬਣਦੇ ਹੱਕ, ਇਹ ਗਰੀਬ ਲੋਕਾਂ ਦੇ ਬਣਦੇ ਹੱਕ ਸੰਵਿਧਾਨ ਅਨੁਸਾਰ ਨਹੀਂ ਦੇ ਰਹੇ, ਜਦ ਕਿ ਅਸੀਂ ਐਸਸੀਬੀਸੀ ਮਹਾਪੰਚਾਇਤ ਵੱਲੋਂ ਇੱਕ ਮੋਰਚਾ ਲਾਇਆ, 8 ਮਹੀਨੇ ਹੋ ਗਏ ਇਸ ਚੁਟਕਲੇਬਾਜ਼ ਮੁੱਖ ਮੰਤਰੀ ਕੋਲੇ ਇਹਨਾਂ ਲੋਕਾਂ ਨੂੰ ਮਿਲਣੇ ਵਾਸਤੇ, ਇਹਨਾਂ ਦੀਆਂ ਦੁੱਖ ਤਕਲੀਫਾਂ ਸੁਣਨ ਵਾਸਤੇ ਟਾਈਮ ਨਹੀਂ। ਅਸੀਂ ਬਹੁਤ ਵਾਰੀ ਟਾਈਮ ਲੈ ਲਿਆ।
ਇਹ ਇਸ ਜਿਹੜੀ ਹੈ ਜਿਹੜੀ ਹੈ ਨਾ ਵਿਧਾਨ ਸਭਾ ਦੀਆਂ ਗੱਲਾਂ ਮੈਂ ਅਗਰ ਲੋਕ ਸਭਾ ਦੀ ਗੱਲ ਕਰੀਏ, ਕਿੰਨੀਆਂ ਸੀਟਾਂ ਲੈ ਕੇ ਆ ਰਹੀ ਹੈ ਬੀਐਸਪੀ?
ਅਸੀਂ ਸਾਰੀਆਂ ਜਿਹੜੇ 13 ਸੀਟਾਂ ਜਿੱਤੀਆਂ, ਅਸੀਂ 13 ਦੀਆਂ 13 ਨਹੀਂ ਕਹਿੰਦੇ, ਸਾਡੀਆਂ 5-6 ਸੀਟਾਂ ਤੇ ਜਿਹੜਾ ਪੂਰਾ ਸਮਰਥਨ ਹੈ, ਲੋਕਾਂ ਦਾ ਜ਼ੋਰ ਹੈ, ਉਹ 5-6 ਸੀਟਾਂ ਅਸੀਂ ਜਿੱਤਾਂਗੇ ਤੇ ਹਰ ਹੀਲਾ ਜਿੱਤਾਂਗੇ। ਪੂਰੇ ਦੇਸ਼ 'ਚ ਜਿਹੜੀ ਹੈ ਬਹੁਜਨ ਸਮਾਜ ਪਾਰਟੀ ਦੀ ਮੁਹਿੰਮ ਚੱਲ ਪਈ। ਜਿਹੜੇ ਲੋਕ ਸਾਡੇ ਟੁੱਟ ਕੇ ਆਮ ਆਦਮੀ ਪਾਰਟੀ ਵੱਲ ਗਏ ਸੀ, ਉਹ ਆਮ ਆਦਮੀ ਪਾਰਟੀ ਨੇ ਜਦੋਂ ਇਹੋ ਜਿਹਾ ਝੰਜੋੜਿਆ, 2.5 ਸਾਲ 'ਚ ਲੋਕ ਅੱਕ ਗਏ। ਮੈਂ ਖੁਦ ਇਹਨਾਂ 'ਚ 3 ਸਾਲ ਕੰਮ ਕੀਤਾ, ਸਾਡੇ ਤੇ ਪਰਚੇ ਹੋਏ, ਸਾਰਾ ਕੁਝ ਹੋਇਆ, ਪਰ ਇਹ ਪਖੰਡਬਾਜ਼ ਲੋਕ ਨੇ, ਤਾਂ ਇਹਨਾਂ ਦੇ ਕੋਈ ਪਖੰਡ ਤੋਂ ਬਿਨਾਂ ਹੋਰ ਕੋਈ ਇਹਨਾਂ ਦੇ ਕੋਲੇ ਉਹ ਨਹੀਂ, ਇਲਾਜ ਨਹੀਂ ਹੈ।
ਬਿਲਕੁਲ ਤੇ ਬਿਲਕੁਲ ਸਾਫ਼ ਤੌਰ ਤੇ ਬੀਐਸਪੀ ਦੇ ਜਿਹੜੇ ਕਾਰਜਕਰਤਾ ਹੈ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਸ ਵਾਰ ਜਿਹੜੀ ਹੈ ਪੰਜਾਬ ਦੇ ਵਿੱਚ 13 ਵਿੱਚੋਂ ਜਿਹੜੀਆਂ ਨੇ 5 ਸੀਟਾਂ ਜਿਹੜੀਆਂ ਨੇ ਬੀਐਸਪੀ ਲੈ ਕੇ ਆ ਰਹੀ ਹੈ। ਮਗਰ ਹੋਰ ਵੀ ਕਾਰਜਕਰਤਾ ਹੈਗੇ ਸਾਡੇ ਨਾਲ, ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਕੀ ਮੁਸ਼ਕਲਾਂ ਹੈ ਜੀ ਅਗਰ ਮੋਹਾਲੀ ਦੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਛੱਡ ਕੇ ਅੱਜ ਬੀਐਸਪੀ 'ਚ ਸ਼ਾਮਿਲ ਹੋਏ?
ਸਰ, ਨਗਰ
ਪਾਰਟੀ ਦੀ ਜਿਹੜੀ ਹੈ ਤਾਜਪੋਸ਼ੀ ਹੁੰਦੀ ਹੈ। ਕੁਝ ਹੋਰ ਲੋਕ ਵੀ ਸਾਡੇ ਨਾਲ ਹੈ, ਗੱਲਬਾਤ ਜਿਹੜੀ ਹੈ ਜ਼ਰੂਰ ਕਰਾਂਗੇ। ਇੱਕ ਲਾਸਟ ਸਵਾਲ ਲੈ ਲੈਂਦੇ ਆ ਜੀ ਤੁਹਾਡਾ, ਕਿਸ ਤਰ੍ਹਾਂ ਦੇਖਦੇ ਹੋ ਜੀ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਸ਼ਾਮਿਲ ਹੋਏ?
सर, हमारी मजबूरी है जो हम बीजेपी को छोड़ करके जो और हमारे कुमरा साहब जो साथ दे रहे हैं। हमारे साथ में बहुत धक्काशाही हो रही है। 10-10, 12-12 साल पुराने बंदे, 200 बंदे जो है निकाल दिए गए हैं। दो दो बंदों से काम करा रहे हैं। हमारी बहन बेटियों का अपमान हो रहा है। जेंट्स बाथरूम में लेडीजों से पोछा लगवा रहे हैं, जो को उसमें बाथरूम कर रहे हैं। बहन बेटी हमारी पोछा लगा रही है, हमारे संग में धक्काशाही।
मोदी जी ने तो घर घर शौच दिया।
घर घर दिए, लेकिन जो सरकारी शौचालय है उनमें तो हमारी बहन बेटी पोछा लगा रही है, हमारा अपमान हो रहा है, यानी सम्मान करने की जगह अपमान हो रहा है। लेकिन सर, ये हम बर्दाश्त नहीं कर पाएंगे। जो हमारे साथ में नवजोत कौर नगर निगम कमिश्नर ने जो किया है, वो हम बर्दाश्त नहीं कर पाएंगे। हमारे साथ हमारे नेता खड़े हैं, साथ में हैं, बहुजन समाज पार्टी हमारा साथ दे रही है और हम उनका साथ हैं, उनके साथ देंगे। और जो हमारे शुरू से ही लड़ते चले आए हैं, काफी लड़ाई लड़ी है उन्होंने। हमारी बहन बेटियों का अपमान नहीं होना चाहिए, हम बर्दाश्त नहीं करेंगे किसी कीमत में सर। हमारे यही है कि साहब हमारे साथ में है, कुमरा जी, जो भी जो करेंगे वो होगा सर, ठीक है। और मैं यही कहना चाहता हूँ कि हमारे 200 बंदे जो बेरोजगार करे हैं वो वापस लिए जाएं। किसी की आज वो हालात है हमारे कि हमारे बच्चे भूखे तड़प रहे हैं, टाइम से खाना नहीं मिल रहा है, उनका 2-4 महीने की सैलरी रोक कर रखी है। सारे सभी हर किसी की तनख्वाह मिल रही है, लेकिन क्या शौचालय वालों को तनख्वाह नहीं है और बाकी सबकी तनख्वाह मिल रही है। बच्चे हमारे भूखे हैं, बच्चे परेशान हो रहे हैं, मकान मालिक भांडे फेंक रहे हैं, दुकानदार राशन नहीं दे रहे हैं। हम कैसे कैसे, हमारे सब पीठ पर लाठी मारते हैं लेकिन हमारे पेट पर लाठी मारी है। हम इस बात को बर्दाश्त नहीं कर पा रहे हैं महाराज, ठीक है सर।
ठीक है जी, ठीक है। तो बिल्कुल ये सफाई कर्मचारी जो थे हमारे साथ थे, उन्होंने अपनी मुश्किलें जो हैं हमें ज़रूर बताई और देखना होगा कि 1 तारीख की अगर बात की जाए तो जनता जनार्दन जो है क्या फैसला लेती है और 4 तारीख को किस पार्टी की जो है ताजपोशी होती है। मोहाली से कैमरा पर्सन विजय के साथ ANB news के लिए।